SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ ਜੀ। ਕਿਵੇਂ ਚੱਲ ਰਹੀਆਂ ਨੇ ਤਿਆਰੀਆਂ? ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ।
ਬਿਲਕੁਲ ਜੀ ਬਿਲਕੁਲ। ਦੇਖੋ, ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਆ, ਸਾਰੀਆਂ ਨੇ ਆਪਣੇ ਉਮੀਦਵਾਰ ਐਲਾਨੇ ਹੋਏ ਆ। ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ, ਚੌਦਾਂ ਨੂੰ ਨਤੀਜੇ ਆਉਣੇ ਆ। ਸੋ ਇਹਦੇ ਕਰਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਐਲਾਨੇ ਆ। ਪਰ ਇੱਥੋਂ ਜਿਹੜੇ ਲੋਕ ਆ ਗੱਲ ਦੱਸਦੇ, ਹਾਲੇ ਤੱਕ ਦੀ ਗੱਲ ਆ, ਹਾਲਾਂਕਿ ਜ਼ਿਮਨੀ ਚੋਣ ਆ ਜਿਹੜੀ ਆਮ ਤੌਰ ਦੇ ਉੱਤੇ ਸਰਕਾਰ ਦੀ ਝੋਲੀ 'ਚ ਪੈ ਜਾਂਦੀ ਹੁੰਦੀ, ਜਿਵੇਂ ਕਿ ਹੁਣ ਤੱਕ ਆਪਾਂ ਸੁਣਿਆ, ਪਰ ਲੋਕ ਉੱਥੋਂ ਦੇ ਗੱਲ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਤੇ ਉਧਰ ਵਾਰਸ Punjab ਦੀ ਜਥੇਬੰਦੀ, ਇਹ ਦੋਵੇਂ ਮਜ਼ਬੂਤ ਆ। ਆਮ ਆਦਮੀ ਪਾਰਟੀ ਦਾ ਉਮੀਦਵਾਰ ਵੀ ਆਪਾਂ ਮੰਨਦੇ ਹਾਂ ਵੀ ਮੁਕਾਬਲੇ ਦੇ ਵਿੱਚ ਆ, ਪਰ ਇੱਥੇ ਇੱਕ ਸਮੱਸਿਆ ਵੀ ਇੱਕ ਤਾਂ ਸੱਤਾਧਾਰੀ ਧਿਰ ਦਾ ਐਤਕੀ ਵਿਰੋਧ ਹੈਗਾ, ਦੂਜਾ ਇਹ ਹੈ ਕਿ ਇਸੇ ਉਮੀਦਵਾਰ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਵੀਹ ਸੌ ਬਾਈ 'ਚ ਚੋਣ ਲੜੀ ਸੀ। ਹੁਣ ਉਹ ਪੁਰਾਣੀਆਂ ਵੀਡੀਓ ਵਾਇਰਲ ਹੁੰਦੀਆਂ ਵੀ ਉਦੋਂ ਕੀ ਕੀ ਗੱਲਾਂ ਹੋਈਆਂ ਸੀ, ਕਿਹਨੇ ਕਿਹਦੇ ਬਾਰੇ ਕੀ ਕਿਹਾ ਸੀ, ਤੇ ਅੱਜ ਉਹੀ ਬੰਦਾ ਆਮ ਆਦਮੀ ਪਾਰਟੀ ਦੇ ਵਿੱਚ ਆ। ਕਦੇ ਕਦੇ ਇਉਂ ਲੱਗਦਾ ਵੀ ਆਮ ਆਦਮੀ ਪਾਰਟੀ Punjab ਦੀ ਵਾਸ਼ਿੰਗ ਮਸ਼ੀਨ ਆ, ਵੀ ਜਿਵੇਂ ਕਿ ਬੀਜੇਪੀ 'ਚ ਜਾਓ ਤਾਂ ਸਾਰੇ ਗੁਨਾਹ ਮਾਫ ਤੇ ਆਮ ਆਦਮੀ ਪਾਰਟੀ 'ਚ ਜਾਓ ਤਾਂ ਸਾਰੇ ਗੁਨਾਹ ਮਾਫ। ਸੋ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਇੱਕ ਹਫ਼ਤੇ ਦੇ ਵਿੱਚ ਬਹੁਤ ਤੇਜ਼ ਭਖ ਜਾਣੀ ਹੈ, ਇੱਕ ਹਫ਼ਤੇ ਤੋਂ ਪਹਿਲਾਂ ਹੀ ਭਖ ਜਾਣੀ ਵੈਸੇ ਤਾਂ, ਪਰ ਇਹ ਜੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਬਹੁਤ ਜ਼ਬਰਦਸਤ ਤਰੀਕੇ ਨਾਲ ਭਖ ਜੂਗੀ ਤੇ ਆਮ ਆਦਮੀ ਪਾਰਟੀ ਦੇ ਲਈ ਇਹ ਚੋਣ ਇੱਜ਼ਤ ਦਾ ਸਵਾਲ ਬਣੀ ਪਈ ਆ, ਕਿਉਂਕਿ ਉਹ ਇਹ ਗੱਲ ਕਹਿੰਦੀ ਜੀ ਕਿ ਅਸੀਂ ਕੰਮ ਬਹੁਤ ਚੰਗੇ ਕੀਤੇ ਆ ਤੇ ਲੋਕ ਸਾਡੇ ਤੋਂ ਬੜੇ ਖੁਸ਼ ਆ, ਤੇ ਖੁਸ਼ ਹੋਏ ਲੋਕ ਸਾਨੂੰ ਵੋਟ ਪਾਉਣੀ ਚਾਹੁੰਦੇ ਹੀ ਚਾਹੁੰਦੇ ਆ, ਇਸ ਕਰਕੇ ਇਹ ਉਹਨਾਂ ਦੇ ਲਈ ਇੱਜ਼ਤ ਦਾ ਸਵਾਲ ਬਣੀ ਪਈ ਆ। ਬਾਕੀ ਵੇਖਦੇ ਕੀ ਬਣਦਾ, ਪਰ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਲਈ ਦਿਨ ਰਾਤ ਹੁਣ ਤਿਆਰੀਆਂ ਚੱਲ ਰਹੀਆਂ। ਸਾਰੀਆਂ ਸਿਆਸੀ ਪਾਰਟੀਆਂ ਦੇ ਨੇਤਾ ਤੁਹਾਨੂੰ ਤਰਨ ਤਾਰਨ ਦੇ ਵਿੱਚ ਮਿਲਿਆ ਕਰਨੇ ਆ। ਉਹਨਾਂ ਨੇ ਇਹ ਗੱਲ ਕਿਹਾ ਕਰਨੀ ਵੀ ਭਾਈ ਇਹਦਾ ਵਿਕਾਸ, ਤਰਨ ਤਾਰਨ ਦਾ ਵਿਕਾਸ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ, ਤਰਨ ਤਾਰਨ ਦਾ ਵਿਕਾਸ ਕਰਨਾ ਸਾਡਾ ਮੁੱਖ ਮਨੋਰਥ ਹੈਗਾ, ਤਰਨ ਤਾਰਨ ਨੂੰ ਅਸੀਂ ਆਹ ਵੀ ਦੇਵਾਂਗੇ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ। ਆਹ ਗੱਲਾਂ ਉੱਥੇ ਚੱਲਣੀਆਂ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਹਾਲੇ ਤਾਂ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਸਾਹਮਣੇ ਆਉਣਗੀਆਂ। ਖੈਰ, ਵੀਹ ਸੌ ਸਤਾਈ ਦੀ ਗੱਲ ਵੀ ਕਰ ਲਈਏ ਆਪਾਂ। ਆਮ ਆਦਮੀ ਪਾਰਟੀ ਦੇ ਲਈ ਇਕੱਲੀ ਆਹ ਜ਼ਿਮਨੀ ਚੋਣ ਨਹੀਂ, ਮੈਨੂੰ ਤਾਂ ਲੱਗਦਾ ਵੀਹ ਸੌ ਸਤਾਈ ਵੀ ਬਹੁਤ ਵੱਡੀ ਚੁਣੌਤੀ ਸਾਬਤ ਹੋਣ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਆਮ ਆਦਮੀ ਪਾਰਟੀ ਦੀ ਵੀਹ ਸੌ ਬਾਈ ਦੇ ਵਿੱਚ ਜਿੰਨੀ ਖਿੱਚ ਸੀ ਅੱਜ ਓਨੀ ਹੀ ਘਟੀ ਆ। ਆਮ ਆਦਮੀ ਪਾਰਟੀ ਜੋ ਗੱਲਾਂ ਕਹਿ ਕੇ ਆਈ ਸੀ ਅੱਜ ਉਵੇਂ ਨਹੀਂ। ਆਮ ਆਦਮੀ ਪਾਰਟੀ ਨੇ ਕੀ ਗੱਲ ਕਹੀ ਸੀ? ਵੀ ਆਈ ਪੀ ਕਲਚਰ ਖਤਮ ਕਰਾਂਗੇ। ਅੱਜ ਕੱਲੇ ਕੱਲੇ ਮੰਤਰੀ ਦੇ ਨਾਲ ਕਿੰਨੇ ਕਿੰਨੇ ਗਨਮੈਨ ਤੇ ਕਿੰਨੇ ਕਿੰਨੇ ਗੱਡੀਆਂ ਦੇ ਕਾਫਲੇ ਆ। ਆਮ ਆਦਮੀ ਇਹ ਕਹਿ ਕੇ ਆਈ ਸੀ ਕਿ ਰੇਤ ਦੇ ਵਿੱਚੋਂ ਅਸੀਂ ਇੰਨੇ ਹਜ਼ਾਰ ਕਰੋੜ ਰੁਪਈਆ ਕਮਾਵਾਂਗੇ, ਸਾਡੇ ਕੋਲੇ ਪੈਸੇ ਕਮਾਉਣ ਦਾ ਤਜਰਬਾ ਤੇ ਅਸੀਂ ਉਹ ਲੋਕਾਂ ਦੇ ਉੱਤੇ ਲਾਵਾਂਗੇ। ਹੋਇਆ ਕੁਛ ਵੀ ਨਹੀਂ। ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ ਸੀ ਕਿ ਅਸੀਂ ਭਾਈ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਸੜਕਾਂ ਦਾ ਢਾਂਚਾ ਸੁਧਾਰ ਦਿਆਂਗੇ। ਪਰ ਆਮ ਆਦਮੀ ਪਾਰਟੀ ਨੇ ਅਕਾਲੀਆਂ ਤੇ ਕਾਂਗਰਸੀਆਂ ਨੂੰ ਗਾਲਾਂ ਕੱਢਣ, ਉਹਨਾਂ ਦੇ ਉੱਤੇ ਵਿਅੰਗ ਕੱਸਣ ਤੋਂ ਬਿਨਾਂ ਕੁਝ ਨਹੀਂ ਕੀਤਾ ਗਾ, ਜਿਹਦੇ ਕਰਕੇ ਲੋਕ ਹੁਣ ਥੋੜ੍ਹੇ ਜਿਹੇ ਸਮਝੇ ਆ ਵੀ ਭਾਈ ਅਸੀਂ ਪੁਰਾਣਿਆਂ ਦੀਆਂ ਗੱਲਾਂ ਕਿਉਂ ਸੁਣੀ ਜਾਈਏ। ਜੇ ਮੰਨ ਲਓ ਅਕਾਲੀਆਂ ਨੇ ਕੁਝ ਨਹੀਂ ਕੀਤਾ, ਅਕਾਲੀਆਂ ਨੇ ਗਲਤ ਕੰਮ ਕੀਤੇ ਆ, ਤੇ ਅੱਜ ਫਿਰ ਅਕਾਲੀਆਂ ਦਾ ਹਾਲ ਕੀ ਆ? ਅਸੀਂ ਉਹਨਾਂ ਦੀਆਂ ਕਹਾਣੀਆਂ ਥੋੜ੍ਹੀ ਸੁਣਨੀਆਂ। ਜੇ ਕਾਂਗਰਸ ਨੇ ਕੁਛ ਨਹੀਂ ਕੀਤਾ ਤੇ ਅਸੀਂ ਕਾਂਗਰਸੀਆਂ ਬਾਰੇ ਚੁਟਕਲੇ ਥੋੜ੍ਹੀ ਸੁਣਨੇ ਆ। ਅੱਜ ਲੋਕ ਇਹ ਗੱਲ ਕਹਿੰਦੇ ਵੀ ਸਾਨੂੰ ਦੱਸੋ ਤੁਸੀਂ ਕੰਮ ਕਿਹੜੇ ਕਿਹੜੇ ਕੀਤੇ ਆ। ਸੋ ਇਹਨਾਂ ਗੱਲਾਂ ਦੇ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਚੱਲੀ ਆ ਕਿ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਬਣੂਗਾ। ਹਾਲਾਂਕਿ ਕੁਝ ਕੰਮ ਭਾਵੇਂ ਚੰਗੇ ਵੀ ਹੋਏ ਆ, ਪਰ ਗੱਲ ਇਹ ਕਿ ਵੱਡੀ ਗਿਣਤੀ ਦੇ ਵਿੱਚ ਕੰਮ ਐਸੇ ਆ ਜਿਹੜੇ ਕਿ ਕਰਨ ਦੀ ਥਾਂ ਦੇ ਉੱਤੇ ਗੱਲਾਂ ਦੇ ਨਾਲ ਖਾਨਾ ਪੂਰਤੀ ਵੱਧ ਕੀਤੀ ਗਈ ਆ। ਜੋ ਆਮ ਆਦਮੀ ਪਾਰਟੀ ਦੇ ਕਦੇ ਲੈਟਰੀਨਾਂ ਦੇ ਉਦਘਾਟਨ ਕਰਤੇ, ਕਦੇ ਇਹਨਾਂ ਨੇ ਕੋਈ ਫਜ਼ੂਲ ਕਿਸਮ ਦੀ ਕੋਈ ਹੋਰ ਗੱਲ ਕਰਤੀ, ਆ ਪਿਛਲੇ ਦਿਨੀ ਟਰਾਂਸਫਾਰਮਰਾਂ ਦੇ ਉਦਘਾਟਨ ਕਰਤੇ। ਸੋ ਇਹ ਗੱਲਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦਾ ਨੁਕਸਾਨ ਕਰਦੀਆਂ। ਜਦੋਂ ਆਪਾਂ ਇਹ ਗੱਲ ਕਹਿੰਦੇ ਆ ਕਿ ਭਾਈ ਫਲਾਣੇ ਤਾਂ ਇੱਦਾਂ ਦੇ ਸੀ, ਫਲਾਣੇ ਇੱਦਾਂ ਦੇ ਸੀ, ਪਹਿਲੇ ਇੱਕ ਸਾਲ ਦੇ ਵਿੱਚ ਤਾਂ ਇਹ ਗੱਲਾਂ ਚੰਗੀਆਂ ਲੱਗਦੀਆਂ ਵੀ ਭਾਈ ਦੇਖੋ ਉਹ ਗਏ ਤੇ ਇਹ ਆਏ, ਇਸ ਕਰਕੇ ਆਏ ਵੀ ਉਹਨਾਂ ਨੇ ਕੀਤਾ ਕੁਝ ਨਹੀਂ। ਹੁਣ ਉਹਨਾਂ ਦਾ ਨਾਂ ਥਾਂ ਕੋਈ ਨਹੀਂ, ਤੇ ਆਪਾਂ ਫਿਰ ਵੀ ਇਹੀ ਗੱਲ ਕਹੀਏ ਵੀ ਭਾਈ ਉਹ ਤਾਂ ਐ ਸਨ, ਆਹ ਸਨ, ਉਹ ਸਨ, ਇਹ ਸਨ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਇੰਨੇ ਲੰਮੇ ਸਮੇਂ ਤੋਂ ਮੋਦੀ ਸਰਕਾਰ ਸੱਤਾ ਦੇ ਵਿੱਚ ਹੈ, ਤੇ ਹਾਲੇ ਵੀ ਜਦੋਂ ਕਦੇ ਜ਼ਿਕਰ ਕਰਨਾ ਹੁੰਦਾ ਤਾਂ ਮੋਦੀ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਕਾਂਗਰਸ ਨੇ ਕੁਛ ਨਹੀਂ ਕੀਆ ਥਾ, ਜੇ ਨਹੀਂ ਕੁਛ ਕੀਤਾ ਤੁਹਾਨੂੰ ਤਾਂ ਲੈ ਕੇ ਆਏ, ਹੁਣ ਅਸੀਂ ਉਹਨਾਂ ਦੀ ਕਹਾਣੀ ਥੋੜ੍ਹੀ ਸੁਣਨੀ ਆ। ਸੋ ਆਹ ਸੁਖਬੀਰ ਬਾਦਲ ਦਾ ਸੁੱਖ ਵਿਲਾਸ ਢਾਹ ਦਿਆਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਆਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਇਹਨਾਂ ਦੇ ਕਰਕੇ ਨਾ ਹੁਣ ਲੋਕ ਆ ਜਿਹੜੇ ਉਹ ਬੋਰ ਹੋਏ ਪਏ ਅਸਲ ਦੇ ਵਿੱਚ। ਹੁਣ ਆਮ ਆਦਮੀ ਪਾਰਟੀ ਦੀਆਂ ਗੱਲਾਂ ਉਹ ਭਾਵੇਂ ਸੱਚੀਆਂ ਤੇ ਪ੍ਰਭਾਵਸ਼ਾਲੀ ਵੀ ਹੋਣ, ਤੇ ਲੋਕਾਂ ਨੂੰ ਐਂ ਲੱਗਦਾ ਵੀ ਯਾਰ ਇਹ ਕੀ ਆ, ਇਹ ਤਾਂ ਕੁਛ ਨਾ ਕੁਛ ਐਂ ਹੀ ਕਰਦੇ ਹੁੰਦੇ ਤੇ ਐਂ ਹੀ ਕਹਿੰਦੇ ਹੁੰਦੇ ਆ। ਸੋ ਆਮ ਆਦਮੀ ਪਾਰਟੀ ਨੇ ਆਪਦੀ ਕਾਫੀ ਹੱਦ ਤੱਕ ਭਰੋਸੇਯੋਗਤਾ ਗਵਾਈ ਆ, ਤੇ ਇਹ ਭਰੋਸੇਯੋਗਤਾ ਬਣਾਉਣ ਦੇ ਲਈ ਉਹਨੂੰ ਬਹੁਤ ਮਿਹਨਤ ਕਰਨੀ ਪੈਣੀ ਆ। ਤੇ ਇਹ ਡੇਢ ਸਾਲ ਦੇ ਵਿੱਚ ਕਿੰਨੀ ਮਿਹਨਤ ਕਰਦੇ ਆ ਤੇ ਕਿੰਨੀਆਂ ਕਿੰਨੇ ਵਾਅਦੇ ਪੂਰੇ ਕਰਦੇ ਆ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਕਾਂਗਰਸ ਦੇ ਵੀ ਹਾਲਾਤ ਤਾਂ ਕੁਝ ਬਾਹਲੇ ਚੰਗੇ ਨਹੀਂ ਲੱਗ ਰਹੇ। ਕਹਿੰਦੇ ਕਿ ਉਧਰ ਪ੍ਰਧਾਨ ਬਣਨ ਦਾ ਜਿਹੜਾ ਜ਼ੋਰ ਹੈ ਉਹ ਪੂਰਾ ਲਾਇਆ ਜਾ ਰਿਹਾ ਜੀ, ਉਹ ਵੀ ਚਰਚਾ ਹੋ ਰਹੀ ਹੈ।
ਹਾਂ ਬਿਲਕੁਲ ਜੀ, ਦੇਖੋ ਕਾਂਗਰਸ ਦਾ ਤਾਂ ਹਮੇਸ਼ਾ ਹੀ ਹਾਲ ਮਾੜਾ ਰਿਹਾ। ਕਾਂਗਰਸ ਦੀ ਤਾਂ ਗੱਲ ਵੀ ਤਾਂ ਘੱਟ ਕਰਦੇ ਆ ਕਿਉਂਕਿ ਕਾਂਗਰਸ ਨੇ ਕੀਤਾ ਕੁਝ ਨਹੀਂ ਗਾ। ਕਾਂਗਰਸ ਨੇ ਜੇ ਕੁਝ ਕੀਤਾ ਹੁੰਦਾ ਤਾਂ ਅੱਜ ਕਾਂਗਰਸ ਕੋਈ ਸਰਗਰਮੀ ਦੇ ਵਿੱਚ ਹੁੰਦੀ। ਕਾਂਗਰਸ ਨੇ ਜੇ ਕੁਝ ਕੀਤਾ ਹੁੰਦਾ ਤਾਂ ਅੱਜ ਉਹਨਾਂ ਦੇ ਹਾਲਾਤ ਸੁਧਰੇ ਹੁੰਦੇ। ਕਾਂਗਰਸੀ ਕਾਂਗਰਸ ਨੂੰ ਹਰਾਉਂਦੇ ਆ, ਹੋਰ ਨਹੀਂ। ਇੱਥੇ ਤੁਸੀਂ ਕੋਈ ਵੀ ਗੱਲ ਕਰ ਲਓ, ਗੱਲ ਮੁੜ ਮੁੜਾ ਕੇ ਇੱਥੇ ਆ ਜਾਂਦੀ ਆ ਵੀ ਕਾਂਗਰਸੀ ਆਪਸ ਦੇ ਵਿੱਚ ਲੜਦੇ ਲੜਦੇ ਇੱਕ ਦੂਜੇ ਦੀਆਂ ਜੜ੍ਹਾਂ ਦੇ ਵਿੱਚ ਬਹਿ ਜਾਂਦੇ ਆ। ਤੇ ਇਹ ਪਹਿਲਾਂ ਵੀ ਸੀ, ਇਹ ਅੱਜ ਵੀ ਆ ਤੇ ਭਵਿੱਖ ਦੇ ਵਿੱਚ ਵੀ ਇਵੇਂ ਹੋਣਾ। ਤੁਸੀਂ ਦੇਖ ਲਿਓ ਆਉਂਦੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ ਉਵੇਂ ਉਵੇਂ ਕਾਂਗਰਸੀ ਵੱਧ ਭਿੜਨਗੇ, ਵੱਧ ਲੜਨਗੇ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਆ, ਉਹ ਇਹ ਹੈ ਜੀ ਕਿ ਦੇਖੋ ਆ ਹੁਣ ਨਵਜੋਤ ਸਿੰਘ ਸਿੱਧੂ ਇੱਕ ਵਾਰੀ ਫੇਰ ਸਰਗਰਮ ਹੋਣ ਲੱਗੇ ਆ ਤੇ ਕਾਂਗਰਸੀ ਇਹ ਹੁਣੇ ਮੰਨਣ ਲੱਗ ਪਏ ਆ ਵੀ ਹੁਣ ਸਾਡੇ ਤੇ ਖਿਲਾਰੇ ਫੇਰ ਪੈਣੇ ਆ। ਸੋ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਕਾਹਲ ਬਹੁਤ ਹੁੰਦੀ ਆ। ਜਿਹਨੂੰ ਵੀ ਦੇਖਦੇ ਆ ਮਾੜਾ ਜਿਹਾ, ਉਹ ਕਹਿੰਦੇ ਹੁੰਦੇ ਆ ਨਾ ਵੀ ਭਾਈ ਇੱਕ ਵਾਰੀ ਮਾੜਾ ਜਿਹਾ ਹੱਥ ਲਾ ਕੇ ਦੇਖੋ ਵੀ ਸਾਰਿਆਂ ਦਾ ਡੰਗ ਇੱਕੋ ਜਿਹਾ ਹੀ ਆ। ਸੋ ਕਾਂਗਰਸੀਆਂ ਦੇ ਵਿੱਚ ਡੰਗ ਲਗਭਗ ਇੱਕੋ ਜਿਹਾ ਹੀ ਆ। ਤੇ ਦੇਖਦੇ ਆ ਭਾਈ ਕਾਂਗਰਸ ਇਹ ਆਸ ਲਾਈ ਬੈਠੀ ਆ ਵੀ ਐਤਕੀ ਸਾਡੀ ਝੋਲੀ ਦੇ ਵਿੱਚ ਜਿੱਤ ਪਰੋਸੀ ਪਈ ਆ, ਇਹ ਪੈ ਜਾਣੀ ਆ। ਤੇ ਦੇਖੋ ਜੀ ਉਹ ਕਹਿੰਦੇ ਜੀ ਐਤਕੀ ਤਾਂ ਬੱਲੇ ਬੱਲੇ ਹੋ ਜਾਣੀ ਸਾਡੀ ਤੇ ਸਾਡੀ ਸਰਕਾਰ ਬਣ ਜਾਣੀ ਆ। ਪਰ ਇਹ ਇਵੇਂ ਨਹੀਂ ਬਣਨੀ ਜੇ ਇਹ ਇੱਕ ਨਾ ਹੋਏ, ਜੇ ਇਹ ਇੱਕ ਝੰਡੇ ਥੱਲੇ ਨਾ ਆਏ, ਜੇ ਇਹਨਾਂ ਦੇ ਵੱਲੋਂ ਇਹ ਨਾ ਗੱਲ ਕਹੀ ਗਈ ਕਿ ਭਾਈ ਸਾਨੂੰ ਮੁੱਖ ਮੰਤਰੀ ਬਣਨ ਦੀ ਕਾਹਲ ਨਹੀਂ, ਪਹਿਲਾਂ ਸਾਨੂੰ ਉਨਾਹਠ ਵਿਧਾਇਕ ਲੈਣ ਦੀ ਕਾਹਲ ਆ, ਤੇ ਫਿਰ ਕੁਛ ਨਹੀਂ ਵੱਟਿਆ ਜਾਣਾ। ਏਕਤਾ ਦੀ ਇਹਨਾਂ ਦੇ ਵਿੱਚ ਘਾਟ ਸੀ ਵੀ ਤੇ ਹੈ ਵੀ ਤੇ ਰਹੂਗੀ ਵੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਬਾਅਦ 'ਚ ਹੀ ਚਿੰਤਨ ਤੇ ਮੰਥਨ ਕਰਦੇ ਹੁੰਦੇ ਆ, ਪਹਿਲਾਂ ਇਹ ਸਾਰੇ ਐਂ ਹੀ ਰੌਲਾ ਪਾਉਂਦੇ ਨੇ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ। ਹੁਣ ਆਪਾਂ ਸਾਰਿਆਂ ਨੇ ਖਬਰ ਪੜ੍ਹੀ ਕਿ Rajvir Jawanda ਹੋਰਾਂ ਦਾ ਜਿਸ ਦਿਨ ਸੰਸਕਾਰ ਹੋਇਆ ਉਸ ਵੇਲੇ ਕਹਿੰਦੇ ਬਹੁਤ ਸਾਰੇ ਮੋਬਾਈਲ ਫੋਨਸ ਜਿਹੜੇ ਨੇ ਉੱਥੇ ਚੋਰੀ ਹੋ ਗਏ, ਲੋਕ ਪਤਾ ਨਹੀਂ ਕਿਹੋ ਜਿਹੀ ਮੱਤ ਦੇ ਨੇ। ਤੇ ਹੁਣ ਜਸਬੀਰ ਜੱਸੀ ਹੋਰਾਂ ਦਾ ਬਿਆਨ ਆਇਆ ਇਹਨੂੰ ਲੈ ਕੇ, ਉਹ ਕਹਿੰਦੇ ਵੀ ਪੁਲਿਸ ਨੂੰ ਬੇਨਕਾਬ ਕਰਨੇ ਚਾਹੀਦੇ ਨੇ ਚੋਰ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਗੱਲ ਕਹੀ ਹੈ ਕਿ ਪੁਲਿਸ ਨੂੰ ਚਾਹੀਦਾ ਜੀ ਕਿ ਬੇਨਕਾਬ ਕੀਤੇ ਜਾਣ ਉਹ ਲੋਕ ਜਿਹੜੇ ਕਿ ਮੋਬਾਈਲ ਚੋਰੀ ਇਵੇਂ ਕਰਦੇ ਹਨ, ਜਿਨ੍ਹਾਂ ਨੇ ਕਿ ਆਹ ਲੱਛਣ ਕੀਤੇ ਆ ਜਿਹੜੇ ਕਿ ਨਹੀਂ ਕਰਨੇ ਚਾਹੀਦੇ ਸੀ। ਐਤਕੀ ਦੇਖੋ ਹੈਰਾਨੀ ਦੀ ਗੱਲ ਆ ਵੀ Rajvir Jawanda ਵਰਗੇ ਚੰਗੇ ਬੰਦੇ ਦੀ, ਵਧੀਆ ਗਾਇਕ ਦੀ ਤੇ ਮੌਤ ਤੋਂ ਬਾਅਦ ਤੇ ਸਤਿਕਾਰ ਹੋ ਰਿਹਾ ਤੇ ਉੱਥੇ ਜੀ ਡੇਢ ਸੌ ਤੋਂ ਵੱਧ ਮੋਬਾਈਲ ਚੋਰੀ ਹੋ ਜਾਂਦਾ। ਤੇ ਤੁਸੀਂ ਦੇਖੋ ਵੀ ਇਹ ਬੰਦੇ ਕਿੰਨੀ ਸਰਗਰਮੀ ਦੇ ਨਾਲ ਉੱਥੇ ਪਹੁੰਚੇ ਸੀ, ਕਿਵੇਂ ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਤੇ ਇਹ ਸਭ ਕੁਝ ਕੀਤਾ ਗਿਆ, ਕਿਵੇਂ ਉਹਨਾਂ ਨੂੰ ਇਸ ਗੱਲ ਦੀ ਆਸ ਸੀ ਵੀ ਇੱਥੇ ਭੀੜ ਬਹੁਤ ਹੋਊਗੀ ਤੇ ਸਾਡਾ ਪਤਾ ਨਹੀਂ ਲੱਗਣਾ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੈਨੇਜ ਕੀਤਾ ਹੋਊਗਾ ਸਭ ਕੁਝ।
ਸੋ ਗੱਲ ਇਹ ਜੀ ਕਿ ਇੱਥੇ ਇੱਕ ਸੌ ਤੇ ਪੰਜਾਹ ਤੋਂ ਵੱਧ ਤੇ ਮੋਬਾਈਲ ਚੋਰੀ ਹੋਏ ਆ ਤੇ ਬੜੇ ਦੁੱਖ ਦੀ ਗੱਲ ਹੈ ਜੀ ਕਿ ਆਹ ਕੁਝ ਹੋਇਆ। ਉਸ ਤੋਂ ਬੜੀ ਗੱਲ ਮਹੱਤਵਪੂਰਨ ਇਹ ਆ, ਬੜੀ ਦੁਖਦਾਈ ਗੱਲ ਆ ਵੀ ਭਾਈ ਐਤਕੀ ਇਹ ਕਹਿੰਦੇ ਜੀ ਡੇਢ ਦੋ ਕਰੋੜ ਰੁਪਈਏ ਤੋਂ ਵੱਧ ਦੇ ਸਮਾਨ ਚੱਕਿਆ ਗਿਆ, ਡੇਢ ਦੋ ਕਰੋੜ ਰੁਪਈਏ ਤੋਂ ਵੱਧ ਦੇ ਮੋਬਾਈਲ ਚੋਰੀ ਹੋਏ ਆ। ਆਹ ਜਿਹੜੀ ਜਸਵੀਰ ਜੱਸੀ ਦਾ ਮੋਬਾਈਲ ਚੋਰੀ ਹੋਇਆ, ਪਿੰਕੀ ਧਾਲੀਵਾਲ ਦੇ ਦੋ ਹੋਏ ਆ, ਬਾਣੀ ਸੰਧੂ ਦਾ ਮੋਬਾਈਲ ਹੋਇਆ, ਤੇ ਇੱਥੇ ਗਗਨ ਕੋਕਰੀ ਦਾ ਮੋਬਾਈਲ ਹੋਇਆ, ਰਣਜੀਤ ਬਾਵੇ ਦਾ ਮੋਬਾਈਲ ਚੋਰੀ ਹੋਇਆ। ਤੁਸੀਂ ਦੇਖੋ ਵੀ ਇਹਨਾਂ ਨੇ ਕਿੰਨੀ ਚੌਕਸੀ ਸੀ ਵੀ ਭਾਈ ਇੱਥੇ ਅਸੀਂ ਮਹਿੰਗੇ ਫੋਨ ਹੋਣਗੇ ਤੇ ਅਸੀਂ ਐਪਲ ਫੋਨ ਲੈ ਕੇ ਜਾਣੇ ਚੋਰੀ ਕਰ ਕਰਕੇ, ਕਈਆਂ ਦੇ ਪੈਸੇ ਵੀ ਨਿਕਲੇ ਆ। ਸੋ ਹੁਣ ਜਸਵੀਰ ਜੱਸੀ ਨੇ ਗੱਲ ਕਹੀ ਆ ਵੀ ਇਹ ਜਿਹੜੇ ਲੋਕ ਆ, ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਨੀ ਬਣਦੀ ਆ, ਇਹਨਾਂ ਲੋਕਾਂ ਨੇ ਬਹੁਤ ਮਾੜਾ ਕੰਮ ਕੀਤਾ। ਪੁਲਿਸ ਨੂੰ ਚਾਹੀਦਾ ਜੀ ਕਿ ਇਹਨਾਂ ਲੋਕਾਂ ਦੇ ਉੱਤੇ ਬਣਦਾ ਸਰਦਾ ਕੋਈ ਢੁਕਵਾਂ ਐਕਸ਼ਨ ਹੋਵੇ ਤੇ ਹਾਲੇ ਤੱਕ ਹੋਇਆ ਕੁਝ ਨਹੀਂ। ਸੋ ਇਹ ਬੜੇ ਦੁੱਖ ਦੀ ਗੱਲ ਆ ਜੀ ਕਿ ਸਿਵਿਆਂ ਤੱਕ ਚੋਰ ਪਹੁੰਚ ਗਏ ਆ। ਅੱਗੇ ਆਪਾਂ ਕਹਿੰਦੇ ਸੀ ਮੇਲਿਆਂ 'ਚ ਚੋਰੀ ਹੁੰਦੀ ਆ, ਅਸੀਂ ਕਹਿੰਦੇ ਸੀ ਜੀ ਭੀੜ ਭਰੀਆਂ ਥਾਵਾਂ ਤੇ ਬਾਜ਼ਾਰਾਂ 'ਚ ਚੋਰੀ ਹੋ ਜਾਂਦੀ ਆ, ਵਿਆਹ 'ਚ ਵੀ ਚੋਰੀ ਹੋ ਜਾਂਦੀ ਆ, ਪਰ ਐਤਕੀ ਦੇਖੋ ਸਿਵਿਆਂ ਦੇ ਵਿੱਚ ਵੀ ਚੋਰੀ ਹੁੰਦੀ ਆ। ਬੰਦੇ ਆਪਦਾ ਮਰਨਾ ਭੁੱਲੇ ਬੈਠੇ ਆ ਵੀ ਆਹ ਕੁਝ ਸਾਡੇ ਨਾਲ ਵੀ ਹੋਣਾ ਜੀ।
ਜੀ ਬਿਲਕੁਲ, ਪਤਾ ਨਹੀਂ ਕਿਹੋ ਜਿਹੇ ਲੋਕ ਨੇ ਇਹ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਆਪਾਂ ਇੱਕ ਹੋਰ ਜਿਹੜੀ ਬਹੁਤ ਹੈਰਾਨ ਕਰਦੀ ਤੇ ਦੁੱਖ ਵਾਲੀ ਖਬਰ ਸਾਹਮਣੇ ਆਈ ਹੈ ਵੀ ਨਸ਼ਿਆਂ ਦਾ ਕਿੰਨਾ ਮੰਦਾ ਹਾਲ ਹੈ। ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਕਹਿੰਦੇ ਨਸ਼ਾ ਕਰਦੇ ਮੁੰਡਿਆਂ ਦੀ ਛਿੱਤਰ ਪਰੇਡ ਹੋਈ ਹੈ ਜੀ।
ਹਾਂ ਬਿਲਕੁਲ, ਦੁੱਖ ਹੈ ਇਸ ਗੱਲ ਦਾ ਜੀ ਕਿ ਬੰਦਾ ਕੋਈ ਕਿਤੇ ਵੀ ਆਹ ਕੁਝ ਕਰਨ ਲੱਗ ਜਾਂਦਾ। ਤੇ ਹੁਣ ਜਿਹੜੀ ਜਾਣਕਾਰੀ ਤਾਜ਼ਾ ਆਈ ਆ ਵੀ ਭਾਈ ਇੱਥੇ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਕਾਰ ਦੇ ਵਿੱਚ ਬੈਠੇ ਮੁੰਡੇ ਨਸ਼ਾ ਕਰ ਰਹੇ ਸੀਗੇ ਤੇ ਉੱਥੇ ਫਿਰ ਨਿਹੰਗ ਸਿੰਘ ਪਹੁੰਚ ਗਏ। ਨਿਹੰਗ ਸਿੰਘਾਂ ਨੇ ਪਹੁੰਚ ਕੇ ਇੱਥੇ ਤੇ ਇਹਨਾਂ ਨੇ ਤੌਣੀ ਲਾਈ ਆ ਤੇ ਬਾਅਦ ਦੇ ਵਿੱਚ ਜਦੋਂ ਹੋਰ ਲੋਕ ਵੀ ਇਕੱਠੇ ਹੋ ਗਏ ਤੇ ਫਿਰ ਪਤਾ ਲੱਗਾ ਜੀ ਕਿ ਇਹ ਆਪਦੀ ਕਾਰ ਦੇ ਵਿੱਚ ਭੱਜ ਗਏ। ਸੋ ਗੱਲ ਤਾਂ ਸਿਰਫ ਇੰਨੀ ਹੈ ਜੀ ਕਿ ਅਸੀਂ ਉਸ Punjab ਦੇ ਵਾਸੀ ਹਾਂ ਜਿੱਥੇ ਸ਼ਰਧਾ ਦਾ ਸਤਿਕਾਰ ਵੀ ਬਹੁਤ ਆ, ਤੇ ਪਰ ਇਹ ਵੀ ਗੱਲ ਸੱਚੀ ਆ ਕਿ ਭਾਈ ਇੱਥੇ ਪਿੱਛੇ ਜੇ ਖਬਰਾਂ ਆਉਂਦੀਆਂ ਹੁਣ ਸੀ ਪਾਰਕਿੰਗ ਦੇ ਵਿੱਚ ਮੁੰਡੇ ਕੁੜੀਆਂ ਰੀਲਾਂ ਵੀ ਬਣਾਈ ਜਾਂਦੇ ਆ। ਸੋ ਬੰਦਾ ਕਿਤੇ ਵੀ ਜਾਵੇ ਉਹਨੂੰ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਵੀ ਆਹ ਕੁਛ ਮੈਂ ਬਿਲਕੁਲ ਨਹੀਂ ਕਰਦਾ, ਆਹ ਮੇਰੀ ਮਰਿਆਦਾ, ਮੈਂ ਇਸ ਮਰਿਆਦਾ ਦੇ ਵਿੱਚ ਵਿੱਚ ਰਹਿਣਾ। ਪਰ ਕਈ ਲੋਕਾਂ ਨੂੰ ਨਹੀਂ ਇਸ ਗੱਲ ਦੇ ਸਮਝ ਆਉਂਦੀ ਵੀ ਭਾਈ ਉਹਦੇ ਬਾਰੇ ਹੁਣ ਆਪਾਂ ਕੀ ਕਹੀਏ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਭਾਈ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਤੁਸੀਂ ਨਸ਼ਿਆਂ ਦਾ ਅੱਡਾ ਬਣਾਇਆ। ਸੋ ਲੋਕ ਨਹੀਂ ਟਲਦੇ ਜੀ। ਆਹ ਕਦੇ ਕਦੇ ਤਾਂ ਆਪਾਂ ਇਹ ਵੀ ਦੇਖਦੇ ਹੁੰਦੇ ਆ ਵੀ ਦਰਬਾਰ ਸਾਹਿਬ ਜਿਹੜੀ ਉਹ ਹੈਗੀ ਜੀ ਵਿਰਾਸਤੀ ਲਾਂਘਾ, ਜਿਹੜੀ ਉਹ ਗਲੀ ਬਣਾਈ ਹੋਈ ਆ, ਉਹਦੇ ਵਿੱਚ ਫੋਟੋਆਂ ਦੇ ਚੱਕਰ ਦੇ ਵਿੱਚ ਜਾਂ ਹੋਰ ਹਰਕਤਾਂ ਦੇ ਚੱਕਰ ਦੇ ਵਿੱਚ ਕਿੰਨੀ ਵਾਰੀ ਵਿਵਾਦ ਪੈਦਾ ਹੋਇਆ। ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਹਰ ਗੱਲ ਛਿੱਤਰ ਨਾਲ, ਹਰ ਗੱਲ ਜੁੱਤੀ ਨਾਲ ਨਹੀਂ ਹੁੰਦੀ, ਤੇ ਪਰ ਇਹ ਗੱਲ ਆ ਵੀ ਲੋਕ ਟਲਦੇ ਨਹੀਂ ਹੈਗੇ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਪਿਛਲੇ ਦਿਨੀ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਅਲਗੋਜ਼ਾ ਵਾਦਕ ਬੱਗਾ ਹੋਰਾਂ ਦੀ ਮੌਤ ਹੋ ਗਈ ਹੈ ਤੇ ਉਸ ਤੋਂ ਬਾਅਦ ਚ ਹੁਣ ਤਾਂ ਹੋਰ ਦੁੱਖ ਦੇਣ ਵਾਲੀ ਖਬਰ ਆਈ ਹੈ ਜੀ ਕਿ ਉਹਨਾਂ ਦੀ ਲਾਸ਼ ਜਿਹੜੀ ਹੈ ਮੋਰਚਰੀ ਦੇ ਵਿੱਚ ਖਰਾਬ ਹੋ ਗਈ ਜੀ। ਇਹ ਕੀ ਮਾਮਲਾ ਪੂਰਾ?
ਹਾਂ ਬਿਲਕੁਲ ਜੀ ਬਿਲਕੁਲ। ਇਹ ਨਾ ਲਾਸ਼ ਜਿਹੜੀ ਖਰਾਬ ਹੋਈ ਆ, ਇਹਨੇ ਸਾਡੇ ਸਿਸਟਮ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਖੜਾ ਕਰਤਾ, ਬਹੁਤ ਹੀ ਵੱਡਾ, ਬਹੁਤ ਵੱਡਾ ਸਵਾਲ ਖੜਾ ਹੋਇਆ। ਉਹ ਇਸ ਕਰਕੇ ਖੜਾ ਹੋਇਆ ਵੀ ਇਹਦਾ ਕੀ ਆਪਾਂ ਅਰਥ ਕੱਢੀਏ ਵੀ ਸਾਡਾ ਸਿਸਟਮ ਕਿਹੋ ਜਿਹਾ। ਇੱਥੇ ਇੱਕ ਮਹਾਨ ਅਲਗੋਜ਼ਾ ਵਾਦਕ, ਉਹਦੀ ਮੌਤ ਹੋ ਜਾਂਦੀ ਆ ਤੇ ਅਲਗੋਜ਼ਾ ਵਾਦਕ ਦੀ ਮੌਤ ਤੋਂ ਬਾਅਦ ਜੋ ਹਾਲਾਤ ਬਣਦੇ ਆ ਉਹ ਹੈਰਾਨ ਕਰਦੇ ਆ। ਉਹਦੀ ਬਾਡੀ ਆ ਜਿਹੜੀ ਕਰਮਜੀਤ ਸਿੰਘ ਬੱਗਾ ਅਲਗੋਜ਼ਾ ਵਾਦਕ ਦੀ, ਉਹ ਰੱਖ ਦਿੰਦੇ ਜੀ ਮੋਰਚਰੀ ਦੇ ਵਿੱਚ। ਇਹ ਮੋਹਾਲੀ ਦੇ ਛੇ ਫੇਸ ਦੇ ਸਿਵਲ ਹਸਪਤਾਲ ਦੀ ਖਬਰ ਆ। ਉੱਥੇ ਮੋਰਚਰੀ ਦੇ ਵਿੱਚ ਬਾਡੀ ਰੱਖੀ ਤੇ ਪਤਾ ਲੱਗਾ ਜੀ ਕਿ ਜਿਹੜੀ ਉਹ ਬਾਡੀ ਆ ਉਹ ਮੁਸ਼ਕ ਗਈ ਮੋਰਚਰੀ ਦੇ ਵਿੱਚ ਪਈ ਪਈ, ਕਿਉਂਕਿ ਉਹਦੀ ਫਰਿੱਜ ਖਰਾਬ ਹੋ ਗਈ। ਜਿਹੜੀ ਫਰਿੱਜ ਦੇ ਵਿੱਚ ਰੱਖਿਆ ਸੀ ਅਲਗੋਜ਼ਾ ਵਾਦਕ ਨੂੰ, ਉਹ ਫਰਿੱਜ ਖਰਾਬ ਹੋ ਗਈ। ਸਾਡੇ ਸਿਸਟਮ ਦੇ ਵਿੱਚ ਨਿਘਾਰ ਕੀ ਹੈ ਇਹਦਾ ਇੱਥੋਂ ਪਤਾ ਲੱਗਦਾ। ਇੱਥੇ ਜੀ ਜਿਹੜੇ ਆਪਾਂ ਜਾਣਦੇ ਕਿ ਪ੍ਰਾਈਵੇਟ ਹਸਪਤਾਲ 'ਚ ਜਿਵੇਂ ਵਰਿੰਦਰ ਘੁੰਮਣ ਵਰਗਿਆਂ ਦੇ ਨਾਲ ਹੋਇਆ, ਤੇ ਇੱਕ ਬੰਦਾ ਜਿਹੜਾ ਉਹ ਸਰਕਾਰੀ ਹਸਪਤਾਲ ਦੇ ਵਿੱਚ ਪਿਆ, ਉਹਦੀ ਬੋਡੀ ਪਈ ਆ, ਉੱਥੇ ਫਰਿੱਜ ਖਰਾਬ ਹੋ ਜਾਂਦੀ ਆ। ਪਤਾ ਇਹ ਲੱਗਾ ਜੀ ਕਿ ਇਹਨਾਂ ਦੇ ਪਰਿਵਾਰਕ ਜੀ ਕਾਫੀ ਬਾਹਰਲੇ ਮੁਲਕ ਰਹਿੰਦੇ ਆ, ਉਹਨਾਂ ਦੇ ਪਰਿਵਾਰ ਦੇ ਜੀਆਂ ਨੇ ਲਿਆ ਕੇ ਜੀ ਬੋਡੀ ਇੱਥੇ ਮੋਰਚਰੀ ਦੇ ਵਿੱਚ ਰੱਖਤੀ ਵੀ ਜਦੋਂ ਸਾਰੇ ਆ ਗਏ ਤੇ ਫਿਰ ਸੰਸਕਾਰ ਕਰਨਾ। ਜਦੋਂ ਸ਼ਨੀਵਾਰ ਨੂੰ ਉਹ ਬੋਡੀ ਲੈਣ ਗਏ ਤੇ ਬੋਡੀ ਦੇ ਵਿੱਚੋਂ ਸਮੈਲ ਆਉਂਦੀ ਸੀ ਤੇ ਬੋਡੀ ਫੁੱਲੀ ਪਈ ਸੀ। ਪਰਿਵਾਰਕ ਮੈਂਬਰਾਂ ਨੇ ਗੱਲ ਕਹੀ ਵੀ ਇਹ ਕੀ ਹੋਇਆ, ਤੇ ਉੱਥੋਂ ਦੇ ਹਸਪਤਾਲ ਦੇ ਪ੍ਰਬੰਧਕ ਕਹਿੰਦੇ ਵੀ ਇੱਥੇ ਅੱਠ ਫਰਿੱਜਾਂ ਸਾਰੀਆਂ ਠੀਕ ਆ, ਜਿਹੜੀ ਫਰਿੱਜ ਦੇ ਵਿੱਚ ਇਹ ਅਲਗੋਜ਼ਾ ਵਾਦਕ ਪਏ ਸੀ ਉਹ ਮਾੜੀ ਜੀ ਖਰਾਬ ਹੋਈ ਆ। ਤੇ ਉਹ ਕਹਿੰਦੇ ਜੀ ਮਾੜੀ ਜੀ ਖਰਾਬ ਹੋਣ, ਇਹਦੀ ਨਾ ਕੋਇਲ ਖਰਾਬ ਹੋ ਗਈ ਜੀ ਫਰਿੱਜ ਦੀ, ਜਿਹਦੇ ਕਰਕੇ ਆਹ ਕੁਝ ਹੋਇਆ। ਪਰਿਵਾਰਕ ਮੈਂਬਰ ਇਹ ਗੱਲ ਕਹਿੰਦੇ ਵੀ ਦੋ ਤਿੰਨ ਦਿਨਾਂ ਤੋਂ ਇਉਂ ਲੱਗਦਾ ਜੀ ਕਿ ਇਹ ਫਰਿੱਜ ਬੰਦ ਪਈ ਆ, ਫਰਿੱਜ ਪਹਿਲੇ ਦਿਨ ਹੀ ਜਿਵੇਂ ਖਰਾਬ ਹੋ ਗਈ ਹੁੰਦੀ ਆ। ਤੇ ਪਰ ਜਿਵੇਂ ਉੱਥੋਂ ਦੇ ਅਧਿਕਾਰੀ ਕਹਿੰਦੇ ਵੀ ਮਾੜੀ ਜੀ ਖਰਾਬ ਹੋ ਗਈ ਲੱਗਦਾ, ਵੀ ਇਹ ਮਾੜੀ ਜੀ ਨੂੰ ਕੋਈ ਸਬਜ਼ੀ ਥੋੜ੍ਹੀ ਵੀ ਭਾਈ ਇਹ ਅੱਧੀ ਖਰਾਬ ਹੋ ਗਈ ਤੇ ਅੱਧਾ ਪਾਸਾ ਠੀਕ ਆ। ਜਾਂ ਤਾਂ ਤੁਸੀਂ ਕਹੋਗੇ ਵੀ ਬੋਡੀ ਬਿਲਕੁਲ ਖਰਾਬ ਹੋ ਗਈ, ਜਾਂ ਕਹੋਗੇ ਬਿਲਕੁਲ ਠੀਕ ਆ, ਜਾਂ ਕਹੋਗੇ ਫਰਿੱਜ ਬਿਲਕੁਲ ਖਰਾਬ ਹੋ ਗਈ, ਜਾਂ ਕਹੋਗੇ ਬਿਲਕੁਲ ਠੀਕ ਆ। ਸੋ ਤੁਸੀਂ ਦੇਖੋ ਵੀ ਲੱਛਣ ਕੀ ਆ, ਹਾਲਾਤ ਕੀ ਬਣੇ ਪਏ ਆ। ਤੇ ਹੁਣ ਚਲੋ ਸੰਸਕਾਰ ਤਾਂ ਹੋ ਗਿਆ, ਪਰ ਇਹ ਆ ਵੀ ਸਾਡੇ ਸਿਸਟਮ ਤੇ ਸਵਾਲ ਉੱਠੇ ਆ ਵੀ ਸਾਡੇ ਸਰਕਾਰੀ ਹਸਪਤਾਲ ਵੀ ਕਿਹੋ ਜਿਹੇ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਆਪਾਂ ਹਰਿਆਣੇ ਦੇ ਵਿੱਚ ਜਿਹੜੇ ਏਡੀਜੀਪੀ ਖੁਦਕੁਸ਼ੀ ਮਾਮਲਾ, ਕਹਿੰਦੇ ਉਹਦੇ ਕਰਕੇ ਸਿਆਸਤ ਬਹੁਤ ਗਰਮਾ ਗਈ ਹੈ ਜੀ।
ਹਾਂ ਬਿਲਕੁਲ ਜੀ, ਏਡੀਜੀਪੀ ਵਰਿੰਦਰ ਕੁਮਾਰ ਪੂਰਨ ਆ ਜਿਹੜੇ, ਤੇ ਉਹਨਾਂ ਨੇ ਖੁਦਕੁਸ਼ੀ ਕਰ ਲਈ ਸੀ ਹਰਿਆਣੇ ਦੇ ਏਡੀਜੀਪੀ ਨੇ, ਤੇ ਉਹਨਾਂ ਦੀ ਖੁਦਕੁਸ਼ੀ ਤੋਂ ਬਾਅਦ ਉਹਨਾਂ ਦੀ ਘਰਵਾਲੀ ਨੇ ਇਹ ਗੱਲ ਕਹੀ ਸੀ ਕਿ ਅਸੀਂ ਸੰਸਕਾਰ ਨਹੀਂ ਕਰਨਾ ਓਨਾ ਚਿਰ ਜਿੰਨਾ ਚਿਰ ਤੱਕ ਸਰਕਾਰ ਦੇ ਵੱਲੋਂ ਤੇ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲਿਆ ਜਾਂਦਾ ਜਿਨ੍ਹਾਂ ਦੇ ਜ਼ਿਕਰ ਮੇਰੇ ਘਰ ਵਾਲੇ ਨੇ ਖੁਦਕੁਸ਼ੀ ਨੋਟ ਦੇ ਵਿੱਚ ਕੀਤਾ। ਤੇ ਉਹ ਹੁਣ ਸਰਕਾਰ ਆ ਜਿਹੜੀ ਉਹ ਹਿੱਲੀ ਪਈ ਆ। ਚੌਦਾਂ ਪੰਦਰਾਂ ਪੁਲਿਸ ਅਧਿਕਾਰੀਆਂ ਦੇ ਉੱਤੇ ਪਰਚੇ ਦਰਜ ਹੋਏ ਜੀ ਹੁਣ ਤੱਕ। ਇਹ ਹਰਿਆਣਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਆ। ਡੀਜੀਪੀ ਨੂੰ ਜਿੰਨਾ ਚਿਰ ਲਾਹਿਆ ਨਹੀਂ ਜਾਂਦਾ ਆਪਣੇ ਅਹੁਦੇ ਤੋਂ, ਉਨੀ ਦੇਰ ਤੱਕ ਮੈਂ ਪੈਰ ਪਿਛਾਂਹ ਨਹੀਂ ਕਰਨੇ ਕਿ ਮੈਂ ਅੱਗੇ ਰੱਖੂੰਗੀ ਪੈਰ, ਇਹ ਉਹਨਾਂ ਦੀ ਘਰਵਾਲੀ ਨੇ ਕਿਹਾ ਏਡੀਜੀਪੀ ਦੀ ਰੇ। ਉਹਨੇ ਇਹ ਵੀ ਗੱਲ ਕਹੀ ਹੈ ਕਿ ਫਲਾਣੇ ਫਲਾਣੇ ਐਸਪੀ ਦੇ ਉੱਤੇ ਵੀ ਕਾਰਵਾਈ ਹੋਵੇ। ਸੋ ਸਰਕਾਰ ਇਸ ਮਾਮਲੇ ਦੇ ਵਿੱਚ ਬੁਰੀ ਤਰ੍ਹਾਂ ਘਿਰੀ ਪਈ ਹੈ। ਤੇ Punjab ਦੀ ਸਰਕਾਰ ਇਹ ਗੱਲ ਕਹਿੰਦੀ ਵੀ ਐਸਸੀ ਭਾਈਚਾਰੇ ਦਾ ਹੋਣ ਕਰਕੇ ਤੇ ਹਰਿਆਣੇ ਦੇ ਵਿੱਚ ਏਡੀਜੀਪੀ ਦੇ ਨਾਲ ਆਹ ਕੁਝ ਹੋਇਆ ਤੇ ਅਸੀਂ ਉੱਥੋਂ ਦੀ ਸਰਕਾਰ ਦੀ ਨਿਖੇਧੀ ਕਰਦੇ ਹਾਂ। ਹੁਣ ਗੱਲ ਕਰ ਲਓ ਆਮ ਆਦਮੀ ਪਾਰਟੀ ਦੀ, ਚਲੋ ਨਿਖੇਧੀ ਕਰਦੇ ਆ, ਕਿਸੇ ਵੀ ਐਸਸੀ ਵੀਰ ਨਾਲ ਕੋਈ ਭੈਣ ਨਾਲ ਇੱਦਾਂ ਦੀ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਗੱਲ ਸੱਚੀ ਆ। ਪਰ ਅਗਲਾ ਸਵਾਲ ਕੀ ਪੈਦਾ ਹੁੰਦਾ ਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੇ ਕਿੰਨੇ ਮੈਂਬਰ ਐਸਸੀ ਭਾਈਚਾਰੇ ਚੋਂ ਬਣਾਏ ਆ? ਇਹਨਾਂ ਨੇ Punjab ਦੇ ਵਿੱਚ ਡਿਪਟੀ ਸੀਐਮ ਐਸਸੀ ਭਾਈਚਾਰੇ ਚ ਲਾਉਣ ਦੀ ਗੱਲ ਕਹੀ ਸੀ, ਕਿੰਨਾ ਕੁ ਲਾਇਆ? ਸੋ ਕੀਤਾ ਕਰਾਇਆ ਇਹਨਾਂ ਨੇ ਵੀ ਕੁਝ ਨਹੀਂ ਗਾ। ਇਹ ਦੱਸੋ ਵੀ ਜਿੱਥੇ ਜਿੱਥੇ ਵੀ ਚੋਣਾਂ ਹੁੰਦੀਆਂ ਉੱਥੇ ਉੱਥੇ ਕਿਹੜੀ ਗੱਲ ਐਸਸੀ ਭਾਈਚਾਰੇ ਨਾਲ ਸੰਬੰਧਿਤ ਕਰਦੇ ਆ? ਸੋ ਇਹ ਜਿਵੇਂ ਜਿਵੇਂ ਵੋਟਾਂ ਨੇੜੇ ਆਉਣਗੀਆਂ ਤੇ ਉਵੇਂ ਉਵੇਂ ਇਹਨਾਂ ਨੂੰ ਵੀ ਭਾਈਚਾਰੇ ਦਾ ਚੇਤਾ ਆਉਣਾ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ Punjab ਦਾ ਠੀਕ ਹੈ ਜੀ। Punjab ਦੇ ਵਿੱਚ ਠੰਡਕ ਜੀ ਹੋਣ ਲੱਗ ਪਈ ਆ। ਰਾਤਾਂ ਹੁਣ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਗਈਆਂ, ਜਿਵੇਂ ਪਤਲੀ ਜਿਹੀ ਖੇਸੀ ਲੈਣ ਦਾ ਮੌਸਮ ਆ ਗਿਆ, ਤੇ ਦਿਨੇ ਵੀ ਕੋਈ ਬਹੁਤੀ ਧੁੱਪ ਨਹੀਂ ਹੁੰਦੀ, ਕਰੜੀ ਧੁੱਪ ਨਹੀਂ ਹੁੰਦੀ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਵੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਕਿਤੇ ਮੀਂਹ ਪੈਣ ਦੀ ਆਸ ਨਹੀਂ। ਹੁਣ ਇੱਕ ਹਫ਼ਤਾ Punjab ਦੇ ਵਿੱਚ ਮੌਸਮ ਸਥਿਰ ਰਹਿਣਾ, Punjab ਦੇ ਵਿੱਚ ਮੌਸਮ ਠੀਕ ਰਹਿਣਾ। ਕੋਈ ਇਹ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਹੁਣ ਕਣੀਆਂ ਪੈ ਜਾਣੀਆਂ, ਹੁਣ ਜੀ ਹਨੇਰੀ ਚੱਲ ਪੈਣੀ ਆ, ਹੁਣ ਆਹ ਕੁਝ ਹੋਣਾ, ਹੁਣ ਉਹ ਕੁਝ ਹੋਣਾ। ਹੁਣ ਮੌਸਮ ਵਿਭਾਗ ਦੇ ਕਹਿਣ ਦੇ ਮੁਤਾਬਕ ਮੌਸਮ ਬਿਲਕੁਲ ਸਥਿਰ ਰਹਿਣਾ ਤੇ ਮੱਠੀ ਮੱਠੀ ਧੁੱਪ ਨਿਕਲਦੀ ਰਹਿਣੀ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।